ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦਰਸ਼ਕੋ, ਬਹੁਤ ਬਹੁਤ ਸਵਾਗਤ। ਪੰਜਾਬ ਦੀ ਧਰਤੀ ਮੇਲਿਆਂ ਅਤੇ ਤਿਉਹਾਰਾਂ ਦੀ ਧਰਤੀ ਹੈ। ਪੂਰਾ ਵਰ੍ਹਾ ਹਰ ਮਹੀਨੇ ਇਸ ਧਰਤੀ ਉੱਤੇ ਕੋਈ ਨਾ ਕੋਈ ਤਿਉਹਾਰ ਜਾਂ ਮੇਲਾ ਮਨਾਇਆ ਜਾਂਦਾ ਹੈ। ਇਹਨਾਂ ਮੇਲਿਆਂ ਅਤੇ ਤਿਉਹਾਰਾਂ ਪਿੱਛੇ ਸੱਭਿਆਚਾਰਕ, ਧਾਰਮਿਕ ਆਸਥਾ ਕੰਮ ਕਰਦੀ ਹੈ। ਪੋਹ ਦੇ ਮਹੀਨੇ ਪੰਜਾਬੀਆਂ ਦੀ ਆਸਥਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਵਿੱਚ ਭਿੱਜੀ ਹੁੰਦੀ ਹੈ। ਪਹਿਲੀ ਮਾਘ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦਾ ਮੇਲਾ ਵੀ ਗੁਰੂ ਸਾਹਿਬ ਦੇ ਇਤਿਹਾਸ ਨਾਲ ਹੀ ਜੁੜਿਆ ਹੋਇਆ ਹੈ, ਜਿਹੜਾ ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਆਪਣੀ ਸ਼ਹਾਦਤ ਦੇ ਕੇ 40 ਮੁਕਤਿਆਂ ਦਾ ਖਿਤਾਬ ਪਾਇਆ। ਮਾਈ ਭਾਗੋ ਜੀ ਦੀ ਪ੍ਰੇਰਨਾ ਸਦਕਾ ਮਾਝੇ ਦੇ ਸਿੰਘ ਜਿਹੜੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆਏ ਸਨ, ਉਹਨਾਂ ਨੇ ਆਪਣਾ ਪਸ਼ਚਾਤਾਪ ਕੀਤਾ, ਆਪਣੀ ਸ਼ਹਾਦਤ ਦਿੱਤੀ ਅਤੇ ਗੁਰੂ ਵਾਲੇ ਬਣੇ। 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਇਸ ਇਤਿਹਾਸਕ ਘਟਨਾਕ੍ਰਮ ਨਾਲ ਸੰਬੰਧਿਤ ਧਾਰਮਿਕ ਸਥਾਨ ਸੁਸ਼ੋਭਿਤ ਹਨ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਮੁੱਖ ਦਰਬਾਰ ਸਾਹਿਬ ਹੈ। ਇੱਥੇ ਤਰਨਤਾਰਨ ਸਾਹਿਬ ਤੋਂ ਬਾਅਦ ਵਿਸ਼ਾਲ ਸਰੋਵਰ ਹੈ। ਦਰਬਾਰ ਸਾਹਿਬ ਦੇ ਨਾਲ ਇਤਿਹਾਸਕ ਜੰਡ ਵੀ ਮੌਜੂਦ ਹੈ, ਜਿਸ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਮਹਾਂ ਸਿੰਘ ਸਮੇਤ 40 ਸਿੰਘਾਂ ਦਾ ਬੇਦਾਵਾ ਪਾੜਿਆ ਤੇ ਉਹਨਾਂ ਨੂੰ 40 ਮੁਕਤਿਆਂ ਦਾ ਖਿਤਾਬ ਦਿੱਤਾ। ਪਰਿਕਰਮਾ ਵਿੱਚ ਦਰਬਾਰ ਸਾਹਿਬ ਦੇ ਸੱਜੇ ਪਾਸੇ ਗੁਰਦੁਆਰਾ ਤੰਬੂ ਸਾਹਿਬ ਮੌਜੂਦ ਹੈ। ਇਸ ਸਥਾਨ ਤੇ ਮਾਈ ਭਾਗੋ ਦੀ ਪ੍ਰੇਰਨਾ ਸਦਕਾ ਆਏ 40 ਸਿੰਘਾਂ ਨੇ ਕਛਹਿਰੇ ਅਤੇ ਤੰਬੂ ਸੁੱਕਣੇ ਪਾ ਕੇ ਮੁਗਲ ਫੌਜ ਨੂੰ ਵੱਡੀ ਗਿਣਤੀ ਵਿੱਚ ਹੋਣ ਦਾ ਭੁਲੇਖਾ ਪਾਇਆ ਅਤੇ ਦਲੇਰੀ ਨਾਲ ਮੁਗਲ ਫੌਜ ਦਾ ਟਾਕਰਾ ਕੀਤਾ। ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਹੀ ਗੁਰਦੁਆਰਾ ਸ਼ਹੀਦ ਗੰਜ ਮੌਜੂਦ ਹੈ, ਜਿੱਥੇ ਗੁਰੂ ਸਾਹਿਬ ਨੇ ਆਪਣੇ ਹੱਥੀਂ 40 ਸਿੰਘਾਂ ਦਾ ਅੰਗੀਠਾ ਤਿਆਰ ਕਰਕੇ ਅੰਤਮ ਸੰਸਕਾਰ ਕੀਤਾ। ਇਸ ਸਥਾਨ ਤੇ 40 ਸਿੰਘਾਂ ਦੇ ਨਾਂ ਦੀ ਅਖੰਡ ਜੋਤ ਜਗ ਰਹੀ ਹੈ। ਹਰ ਸਾਲ ਲੱਖਾਂ ਸ਼ਰਧਾਲੂ ਪਹਿਲੀ ਮਾਘ ਨੂੰ ਸਰੋਵਰ ਵਿੱਚ ਟੁੱਭੀ ਲਾਉਂਦੇ ਹਨ ਤੇ ਮੁਕਤਿਆਂ ਦੀ ਯਾਦ 'ਚ ਨਤਮਸਤਕ ਹੁੰਦੇ ਹਨ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਕੋਈ 2 ਕਿਲੋਮੀਟਰ ਦੂਰ ਦੱਖਣ ਵਾਲੇ ਪਾਸੇ ਗੁਰਦੁਆਰਾ ਟਿੱਬੀ ਸਾਹਿਬ ਮੌਜੂਦ ਹੈ। ਗੁਰੂ ਸਾਹਿਬ ਯੁੱਧ ਕਲਾ ਦੇ ਮਾਹਿਰ ਸਨ। ਉਹਨਾਂ ਨੇ ਖਿਦਰਾਣੇ ਵਾਲੀ ਥਾਂ ਤੇ ਮੁਗਲ ਫੌਜਾਂ ਤੇ ਤੀਰ ਚਲਾ ਕੇ ਮੁਗਲ ਫੌਜ ਦਾ ਭਾਰੀ ਨੁਕਸਾਨ ਕੀਤਾ ਅਤੇ ਜਿੱਤ ਪ੍ਰਾਪਤ ਕੀਤੀ। ਗੁਰਦੁਆਰਾ ਟਿੱਬੀ ਸਾਹਿਬ ਦੇ ਬਿਲਕੁਲ ਨੇੜੇ ਗੁਰਦੁਆਰਾ ਗੁਰੂ ਕਾ ਖੂਹ ਮੌਜੂਦ ਹੈ।
ਆਮ ਧਾਰਨਾ ਅਨੁਸਾਰ ਇਲਾਕੇ ਦੇ ਲੋਕਾਂ ਨੇ ਧਰਤੀ ਦੇ ਮਾੜੇ ਪਾਣੀ ਬਾਰੇ ਗੁਰੂ ਜੀ ਨੂੰ ਦੱਸਿਆ, ਜਿਹੜਾ ਪੀਣ ਨਾਲ ਲੋਕ ਦਸਤ ਮਰੋੜਾਂ ਦੇ ਸ਼ਿਕਾਰ ਹੋ ਜਾਂਦੇ ਸਨ। ਗੁਰੂ ਜੀ ਨੇ ਤੀਰ ਛੱਡਿਆ ਅਤੇ ਇਸ ਸਥਾਨ ਤੇ ਮਿੱਠੇ ਪਾਣੀ ਦਾ ਸੋਮਾ ਫੁੱਟਿਆ, ਜਿਹੜਾ ਗੁਰੂ ਕਾ ਖੂਹ ਗੁਰਦੁਆਰਾ ਅੱਜ ਵੀ ਸੰਗਤਾਂ ਦੇ ਦਰਸ਼ਨਾਂ ਲਈ ਮੌਜੂਦ ਹੈ। ਗੁਰਦੁਆਰਾ ਦਾਤਨਸਰ ਸਾਹਿਬ ਵੀ ਇੱਥੇ ਹੀ ਮੌਜੂਦ ਹੈ, ਜਿੱਥੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦਾਤਨ ਕਰ ਰਹੇ ਸਨ ਤਾਂ ਵਜ਼ੀਰ ਖਾਨ ਵੱਲੋਂ ਨੂਰਦੀਨ ਨਾਂ ਦੇ ਮੁਸਲਮਾਨ ਨੂੰ ਸਿੱਖ ਭੇਸ ਵਿੱਚ ਭੇਜਿਆ, ਜਿਸ ਦੇ ਵਾਰ ਨੂੰ ਬਚਾਉਂਦਿਆਂ ਗੁਰੂ ਜੀ ਨੇ ਫੁਰਤੀ ਨਾਲ ਸਰਬ ਲੋਹ ਦੇ ਗੜਵੇ ਨਾਲ ਉਸ ਨੂੰ ਥਾਂ ਤੇ ਚਿੱਤ ਕਰ ਦਿੱਤਾ। ਇੱਥੇ ਹੀ ਨੂਰਦੀਨ ਦੀ ਕਬਰ ਵੀ ਮੌਜੂਦ ਹੈ, ਜਿਸ ਉੱਪਰ ਗੁਰੂ ਦੇ ਸਿੱਖ ਛਿੱਤਰ ਮਾਰ-ਮਾਰ ਕੇ ਗੁਰੂ ਦਾ ਬੋਲ ਪੂਰਾ ਕਰਦੇ ਹਨ। ਗੁਰਦੁਆਰਾ ਟਿੱਬੀ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਰਕਾਬਸਰ ਮੌਜੂਦ ਹੈ। ਗੁਰੂ ਸਾਹਿਬ ਨੇ ਯੁੱਧ ਦੀ ਸਮਾਪਤੀ ਤੋਂ ਬਾਅਦ ਘੋੜੇ ਤੇ ਸਵਾਰ ਹੋਣ ਲੱਗਿਆਂ ਰਕਾਬ ਟੁੱਟੀ, ਜਿਹੜੀ ਅੱਜ ਵੀ ਉੱਥੇ ਸੁਰੱਖਿਅਤ ਹੈ। ਸਾਹੀਂ ਵੱਸੇ ਪੰਜਾਬ ਦੀ ਟੀਮ ਨੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਅਤੇ ਦਸ਼ਮੇਸ਼ ਪਿਤਾ ਨਾਲ ਸੰਬੰਧਿਤ ਹੋਰ ਗੁਰਦੁਆਰਿਆਂ ਦੀ ਸੰਖੇਪ ਜਾਣਕਾਰੀ ਦੇ ਕੇ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨ ਦਾ ਯਤਨ ਕੀਤਾ ਹੈ। ਉਮੀਦ ਹੈ ਤੁਸੀਂ ਇਸ ਨੂੰ ਪ੍ਰਵਾਨ ਕਰੋਗੇ। ਬਹੁਤ ਬਹੁਤ ਧੰਨਵਾਦ।